ਫਤਿਹ। ਅੱਜ ਤੁਹਾਡੇ ਲਈ ਇੱਕ ਬਹੁਤ ਖਾਸ ਵੀਡੀਓ ਲੈ ਕੇ ਆਏ ਹਾਂ। ਸਾਡੇ ਘਰ ਦੇ ਵਿੱਚ ਬਹੁਤ ਖਾਸ ਮਹਿਮਾਨ ਆਏ ਹੈ, ਜੋ ਕਿ ਦੱਸਣ ਦੇ ਤਾਂ ਉਹ ਜ਼ਰੂਰਤ ਨਹੀਂ ਹੈ, ਇੰਨੀ ਮਹਾਨ ਸ਼ਖਸੀਅਤ ਨੇ, ਪਰ ਦੱਸੇ ਬਿਨਾਂ ਪਤਾ ਨਹੀਂ ਲੱਗਦਾ ਕਿ ਉਹਨਾਂ ਦੀ ਕੀ ਬੁਲੰਦੀਆਂ ਨੂੰ ਛੂਹਿਆ ਹੋਇਆ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਗੁਰਦੁਆਰਾ ਮੈਹਦੇਆਣਾ ਸਾਹਿਬ ਵਿਖੇ ਜੋ ਚਿੱਤਰ ਬਣਾਏ ਹੋਏ ਹੈ, ਉਸ ਚਿੱਤਰਾਂ ਨੂੰ ਬਣਾਉਣ ਵਾਲੇ ਮਹਾਨ ਕਲਾਕਾਰ ਸਰਦਾਰ ਜਰਨੈਲ ਸਿੰਘ ਜੀ ਪਿੰਡ ਜੈਮਲ ਸਿੰਘ ਲਵਾ ਜੈਮਲ ਸਿੰਘ ਵਾਲਾ ਤੋਂ ਹੈ। ਉਹਨਾਂ ਤੋਂ ਕਾਫੀ ਟਾਈਮ ਦੀ ਮੰਗ ਸੀ ਕਿ ਸਾਨੂੰ ਵੀ ਇਹੋ ਜਿਹਾ ਇੱਕ ਇਤਿਹਾਸਕ ਚਿੱਤਰ ਬਣਾ ਕੇ ਦਿਓ, ਤੇ ਸਾਡੀ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਉਸਨੇ ਵਿਸਾਖੀ ਦੇ ਸ਼ੁਭ ਦਿਹਾੜੇ ਦੇ ਉੱਤੇ ਹੀ ਵਿਸਾਖੀ ਦੇ ਨਾਲ ਹੀ ਸੰਬੰਧਿਤ ਉੱਨੀ ਸੌ ਸੋਲਾਂ ਸੌ ਨੜਿਨਵੇਂ ਦੀ ਜੋ ਦ੍ਰਿਸ਼ ਨੂੰ ਚਿੱਤਰਕਾਰੀ ਦੇ ਵਿੱਚ ਪ੍ਰਗਟ ਕੀਤਾ ਹੈ। ਤੇ ਆਹ ਤਸਵੀਰ ਸਾਡੇ ਸਾਹਮਣੇ ਹੈ। ਕੈਮਰਾਮੈਨ ਨੂੰ ਕਹਾਂਗੇ ਕਿ ਜ਼ੂਮ ਕਰਕੇ ਦਿਖਾਓ ਕਿ ਕਿਸ ਤਰ੍ਹਾਂ ਜਿਹੜਾ ਉਸ ਦਿਨ ਦਾ ਸੀਨ ਸੀ ਜਦੋਂ ਗੁਰੂ ਸਾਹਿਬ ਨੇ ਸੀਸ ਦੀ ਮੰਗ ਕੀਤੀ ਸੀ, ਸਾਰਾ ਉਸ ਤਰ੍ਹਾਂ ਇਹ ਸ਼ੋਅ ਕਰ ਰਹੇ ਹੈ। ਤੇ ਹੁਣ ਆਪਾਂ ਕੁਛ ਇਹਦੇ ਜੋ ਚਿੱਤਰ ਦੇ ਵਿੱਚ ਕਿਸ ਤਰ੍ਹਾਂ ਦੇ ਆਪਾਂ ਨੂੰ ਪਾਤਰ ਹੈਗੇ ਆ ਦਿਖਾਈ ਦੇ ਰਹੇ, ਇਹਨਾਂ ਤੋਂ ਪੁੱਛਾਂਗੇ ਤੇ ਜਾਣਕਾਰੀ ਲੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚਿੱਤਰ ਬਾਰੇ ਸਾਨੂੰ ਦੱਸਿਓ ਜੀ, ਕਿਹੜੇ ਕਿਹੜੇ ਪਾਤਰ ਕਿਸ ਤਰ੍ਹਾਂ ਦਿਖਾਈ ਦੇ ਰਹੇ ਨੇ। ਸਾਨੂੰ ਤਾਂ ਮੰਨ ਲਾ ਜਿਹੜਾ ਆਮ ਦੇਖਦੇ ਆ, ਕੋਈ ਪਤਾ ਨਹੀਂ ਲੱਗਦਾ ਕਿ ਸਾਰੇ ਇੱਕੋ ਜਿਹੇ ਲੱਗਦੇ ਨੇ। ਸਾਨੂੰ ਤਾਂ ਇੱਕੋ ਹੀ ਗੱਲ ਦਾ ਪਤਾ ਲੱਗ ਰਿਹਾ ਗੁਰੂ ਸਾਹਿਬ ਨੇ ਕਿ ਇੱਥੇ ਇੱਕ ਸੀਸ ਦੀ ਮੰਗ ਕਰ ਰਹੇ ਆ। ਤੇ ਉਸ ਤੋਂ ਬਾਅਦ ਚ ਇਹ ਜਿਵੇਂ ਆ ਖੜੇ ਨੇ ਭਾਈ ਸਾਹਿਬ ਗੁਰਸਿੱਖ, ਇਹਨਾਂ ਨੇ ਕੀ ਬਿਆਨ ਕਰ ਰਹੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਕਾਕਾ Sukhpal Singh ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਮਾਈ ਸਾਹਿਬ ਹੈ ਤੇ ਸਾਡੀ ਬੇਟੀ ਬੀਬੀ ਤੇ ਸਰਬਜੀਤ ਕੌਰ ਤੇ ਜੋ ਕਿ ਗੁਰਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਨਾਂ ਦਾ ਸਾਡੇ ਨਾਲ ਬਹੁਤ ਪ੍ਰੇਮ ਹੈ ਤੇ ਉਹਨਾਂ ਦੀ ਮੰਗ ਸੀਗੀ ਵੀ ਸਾਨੂੰ ਇੱਕ ਚਿੱਤਰ ਬਣਾ ਕੇ ਦਿੱਤਾ ਜਾਵੇ ਤੇ ਜੋ ਕਿ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੋਵੇ। ਸੋ ਮੈਂ ਅੱਜ ਵਿਸਾਖੀ ਨੂੰ ਦੇਖਦੇ ਹੋਏ ਖਾਲਸਾ ਪੰਥ ਦੀ ਸਥਾਪਨਾ ਦਿਵਸ ਦੇ ਨਾਲ ਸੰਬੰਧਿਤ ਚਿੱਤਰ ਉਹਨਾਂ ਨੂੰ ਪ੍ਰੇਮ ਸਹਿਤ ਭੇਂਟ ਕੀਤਾ ਹੈ। ਇਹਦੇ ਵਿੱਚ ਗੁਰੂ ਸਾਹਿਬ ਉਸ ਮੌਕੇ ਤੇ ਇੱਕ ਸੀਸ ਦੀ ਮੰਗ ਕਰ ਰਹੇ ਹੈ ਤੇ ਭਾਈ ਦਇਆ ਸਿੰਘ ਜੀ ਆਪਣੇ ਸੀਸ ਨੂੰ ਉਹਨਾਂ ਨੂੰ ਸਮਰਪਿਤ ਕਰਕੇ ਉਹਨਾਂ ਦੇ ਅੱਗੇ ਆਪਣਾ ਸੀਸ ਭੇਂਟ ਕਰ ਰਹੇ ਹੈ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ।
ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਗਲੀ ਤਲੀ ਗਲੀ ਮੁਰੀ ਆਓ। ਸੋ ਉਸ ਸਾਕੇ ਨੂੰ ਸੰਬੰਧਿਤ ਤੇ ਪੂਰਾ ਸੀਨ ਪੇਸ਼ ਕੀਤਾ, ਜਿਹਦੇ ਵਿੱਚ ਮਾੜੇ ਦਿਲ ਵਾਲੇ ਉੱਠ ਕੇ ਵੀ ਫਰਾਰ ਹੋ ਗਏ ਸੀ ਕਿ ਮਾਤਾ ਗੁਜਰ।
ਅੱਛਾ, ਜਿਹੜੀ ਆ ਉੱਠ ਕੇ ਜਾ ਰਹੇ ਆ, ਮੰਨ ਲਓ ਕੋਈ ਸੀਸ ਦੀ ਮੰਗ ਕੀਤੀ, ਜਿਹੜੇ ਭੱਜਣ ਵਾਲੇ ਸੀਗੇ, ਛਕਣ ਵਾਲੇ, ਖਾਣ ਪੀਣ ਵਾਲੇ, ਉਹ ਭੱਜ ਰਹੇ ਆ।
ਹਾਂ, ਹਾਂਜੀ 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 ਉਹਨਾਂ ਨੂੰ ਇਹ ਸੀਗਾ ਵੀ ਕਿਤੇ ਗੁਰੂ ਸਾਹਿਬ ਸਾਨੂੰ ਨਾ ਕਹਿ ਦੇਣ ਵੀ ਤੁਸੀਂ ਅਸੀਸ ਦੇ ਦਿਓ। ਇਹ ਸਾਹਮਣੇ ਜੋ ਬੈਠੇ ਆ, ਹਾਂਜੀ ਹਾਂਜੀ, ਇਹ ਸਾਰੇ ਅੱਖਾਂ ਮੀਚ ਕੇ ਬੈਠੇ ਆ ਤੇ ਜਿੰਨੇ ਮਤਲਬ ਉਸ ਤਰ੍ਹਾਂ ਸਹਿਮ ਮਸੰਦ ਸੀ ਜਾਂ ਹੋਰ ਸੀ, ਉਹ ਸਭ ਨੀਵੇਂ ਪਾ ਗਏ।
ਠੀਕ ਹੈ ਜੀ। ਆਹ ਦੇਖੋ ਜੀ, ਸਿਰ ਤੇ ਹੱਥ ਰੱਖੇ ਬੈਠੇ ਤੇ ਆਹ ਬਈ ਨੀਵੀਂ ਪਾਈ ਬੈਠੇ ਆ।
ਤਾਂ ਉਸ ਸਮੇਂ ਆਪਣੇ ਸੀਸ ਤਲੀ ਤੇ ਧਰ ਕੇ ਭਾਈ ਸਾਹਿਬ ਸਿੰਘ ਜੀ ਤੇ ਨਿਤਰਿਆ। ਉਸ ਸਮੇਂ ਦਾ ਸਾਕਾ ਮੈਂ ਇਹ ਪਰਿਵਾਰ ਵਾਸਤੇ ਅਸੀਂ ਪ੍ਰੇਮ ਸਹਿਤ ਪੂਰਾ ਪਰਿਵਾਰ ਲੈ ਕੇ ਆਏ।
ਤੇ ਆਹ ਇੱਕ ਮੁਸਲਮਾਨ ਭਾਈਚਾਰਾ ਇਹ ਕੀ ਕਹਿ ਰਿਹਾ ਜੀ? ਆਹ ਇਹ ਕਰਦੇ
ਇਹ ਇਹ ਸਾਰੇ ਆਪਸ ਵਿੱਚ ਡਿਸਕਸ ਕਰ ਰਹੇ ਆ ਵੀ ਗੁਰੂ ਸਾਹਿਬ ਨੂੰ ਕੀ ਹੋ ਗਿਆ ਤੇ ਵੀ ਉਹਨਾਂ ਨੇ ਸੀਸ ਕੀ ਕਰਨੀ ਹੈ, ਹੋਰ ਕਰਨੇ, ਇਹ ਆਪਸ ਵਿੱਚ ਡਿਸਕਸ ਕਰ ਰਹੇ ਆ।
ਹਾਂ, ਇਹਨਾਂ ਨੇ ਕਿਉਂ ਮੂੰਹ ਤੇ ਉਂਗਲ ਰੱਖੀ?
ਉਹਨਾਂ ਨੇ ਇਹ ਕਿਹਾ ਵੀ ਇਹ ਆਪਣੀ ਸਮਝ ਤੋਂ ਬਾਹਰ ਹੈ ਵੀ ਤੁਸੀਂ ਸਾਇਲੈਂਟ ਚੁੱਪ ਰਹੋ। ਤੇ ਸਾਰੇ ਧਰਮਾਂ ਦੇ ਸਾਰੇ ਬਰਾਦਰੀ ਇੱਥੇ ਉਸ ਮੌਕੇ ਇਕੱਤਰ ਹੋਈ ਸੀ, ਕਿਉਂਕਿ ਪੂਰੇ ਇੰਡੀਆ ਤੋਂ ਲੈ ਕੇ ਕਾਬਲ ਕੰਧਾਰ ਤੋਂ ਲੈ ਕੇ ਸੰਗਤ ਪਹੁੰਚੀ ਸੀ ਤੇ ਇਸ ਵਾਸਤੇ ਇਸ ਚਿੱਤਰ ਨੂੰ ਬਣਾਉਣ ਵਾਸਤੇ।
ਜਿਹੜੀ ਆਹ ਉਂਗਲ ਰੱਖ ਰਹੇ, ਇਹਦਾ ਕੀ ਮਤਲਬ ਹੈ ਜੀ ਇਹਦਾ?
ਇਹਦਾ ਮਤਲਬ ਇਹ ਹੈ ਜੀ, ਇਹ ਦੇਖ ਹੈਰਾਨ ਹੋ ਰਿਹਾ ਹੈ ਵੀ ਇਹੋ ਜਿਹੇ ਸੂਰਮੇ ਵੀ ਪਏ ਆ ਜਿਹੜੇ ਆਪਣਾ ਸੀਸ ਆਪ ਹੀ ਖੁਦ ਹੀ ਦੇਣ ਵਾਸਤੇ ਅੱਗੇ ਆ ਰਹੇ।
ਤੇ ਇੱਕ ਇੱਧਰਲੇ ਪਾਸੇ ਸੰਗਤ ਬੈਠੀ ਜੀ, ਇਹ ਕੀ ਸ਼ੋਅ ਕਰਦੀ ਹੈ?
ਇਹ ਮਤਲਬ ਸਾਡੇ ਪਰੰਪਰਾ ਜਦੋਂ ਸੰਗਤ ਪਹਿਲਾਂ ਇਕੱਤਰ ਹੁੰਦੀ ਹੈ, ਹੋਰ ਹੈ, ਕੀਰਤਨ ਕਰਕੇ ਸਾਰੀ ਸੰਗਤ ਨੂੰ ਨਿਹਾਲ ਕੀਤਾ ਗਿਆ। ਉਸ ਤੋਂ ਬਾਅਦ ਪੂਰੀ ਪ੍ਰਕਿਰਿਆ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਸੀਸ ਦੀ ਮੰਗ ਕੀਤੀ ਹੈ।
ਆਹ ਸਾਜ਼ ਹੈ ਜੀ
ਇਹ ਹਾਂਜੀ, ਇਹ ਜੋੜੀ ਜੋੜੀ ਹੈ ਜੀ, ਇਹ ਸਰੰਦਾ ਜੀ, ਇਹ ਚਿਮਟਾ ਜੀ।
ਇਹ ਜੀ, ਤੇ ਆਹ ਜੀ ਇਹਦਾ। ਠੀਕ ਹੈ। ਪਹਿਲਾਂ ਵੀ ਜਿਵੇਂ ਜਿਸ ਤਰ੍ਹਾਂ ਆਪਣੇ ਇਤਿਹਾਸ ਸੁਣਾਇਆ ਜਾਂਦਾ ਕਿ ਸੰਗਤ ਦੇ ਗੁਰੂ ਸਾਹਿਬ ਪੇਸ਼ ਹੋਣ ਤੋਂ ਪਹਿਲਾਂ ਕੀਰਤਨ ਕੀਤਾ ਗਿਆ ਸੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਇਧਰ ਆਪਣੇ ਸਿੱਖ ਬੀਬੀਆਂ ਨੇ
ਇਹ ਖੱਬੇ ਪੂਰੀ, ਕਿਉਂਕਿ ਜਿਹੜੇ ਸਿੱਖ ਸਮਾਜ ਦੇ ਵਿੱਚ ਆਪਣੀ ਔਰਤ ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ, ਇਸ ਵਾਸਤੇ ਇੱਧਰਲੇ ਪਾਸੇ ਬੀਬੀਆਂ ਦੀ ਮੌਜੂਦਗੀ ਦੇ ਵਿੱਚ ਹੀ ਸਾਰੀ ਮਤਲਬ ਪ੍ਰਕਿਰਿਆ ਕੀਤੀ ਗਈ।
ਬਰਾਬਰ ਦਾ ਦਰਜਾ। ਹਾਂਜੀ ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਸ ਤਰ੍ਹਾਂ ਆਪਾਂ ਨੂੰ ਦੇਖਣ ਨੂੰ ਤਾਂ ਇੱਕ ਇਹ ਆਮ ਤਸਵੀਰ ਲੱਗਦੀ ਹੈ, ਪਰ ਇਹਦੇ ਵਿੱਚ ਉਹ ਕੱਲਾ ਕੱਲਾ ਪਾਤਰ ਹੈ, ਹਰੇਕ ਚੀਜ਼ ਨੂੰ ਦਰਸਾ ਰਿਹਾ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿਹੜਾ ਨੀਵੀਆਂ ਪਾ ਕੇ ਬਹਿ ਗਏ, ਇਹ ਮਸੰਦ ਸੀਗੇ। ਆਹ ਜਿਹੜੇ ਡਰ ਰਹੇ ਸੀ ਉਹਨਾਂ ਨੂੰ ਦਿਲ ਦੇ ਦੌਰੇ ਪੈਣ ਵਾਲੀ ਗੱਲ ਹੋ ਗਈ। ਤੇ ਆਹ ਮੁਸਲਮਾਨ ਭਾਈਚਾਰਾ ਸੀ ਗੱਲ ਕਹਿ ਰਿਹਾ ਵੀ ਜਿਸ ਤਰ੍ਹਾਂ ਆਪਾਂ ਅਚਰਜ ਹੋ ਜਾਂਦੇ ਵੀ ਕੀ ਗੱਲ ਹੋ ਗਈ, ਤੇ ਨਾਲ ਦੇ ਜਿਹੜੇ ਗੁਰਸਿੱਖ ਹੈ ਸੂਝਵਾਨ ਨੂੰ ਸਮਝਾ ਰਹੇ ਆ ਕਿ ਤੁਸੀਂ ਚੁੱਪ ਕਰਕੇ ਗੁਰੂ ਦੇ ਕੌਤਕ ਦੇਖੋ। ਤੇ ਉਸ ਤਰ੍ਹਾਂ ਇਸ ਤਰ੍ਹਾਂ ਵੀ ਗੁਰੂ ਆਪਣੇ ਭਾਈ ਸਾਹਿਬ ਇੱਕ ਪੇਸ਼ ਹੋ ਗਏ ਨੇ। ਜਦੋਂ ਪਹਿਲਾਂ ਸੀਸ ਦੀ ਮੰਗ ਕੀਤੀ ਭਾਈ ਦਇਆ ਜੀ, ਜਿਹੜੇ ਖਾਣ ਪੀਣ ਵਾਸਤੇ ਆਉਂਦੇ ਸੀ ਜਾਂ ਇਕੱਠ ਦੇਖਣ ਆਏ ਸੀ, ਤੇ ਗੁਰੂ ਸਾਹਿਬ ਨੇ ਪਹਿਲੇ ਸੀਸ ਦੀ ਮੰਗ ਕੀਤੀ ਤਾਂ ਉੱਠ ਕੇ ਭੱਜਣ ਦੀਆਂ ਤਿਆਰੀਆਂ ਕਰਨ ਲੱਗ ਗਏ।
ਤੇ ਇਸ ਕਰਕੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਚਾਚਾ ਜੀ ਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਸਾਡੇ ਲਈ ਐਡੇ ਵੱਡੀ ਮਹਾਨ ਸਮਾਂ ਕੱਢ ਕੇ ਸਾਡੇ ਲਈ ਇੱਕ ਚਿੱਤਰਕਾਰੀ ਪੇਸ਼ ਕੀਤੀ ਹੈ। ਤੇ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਜਰੂਰ ਸ਼ੇਅਰ ਕਰਨਾ। ਤੇ ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਹੈ, ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੇ ਕੋਈ ਨਾ ਸਹਿਯੋਗ ਦੀ ਲੋੜ ਹੋਵੇ ਤਾਂ ਉਹਨਾਂ ਨੂੰ ਦੱਸਾਂਗੇ ਕਿ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸ ਕੇ ਜਾਣਾ ਚਾਚਾ ਜੀ। ਜਿਸ ਤਰ੍ਹਾਂ ਉਹ ਕਿ ਗੁਰਦੁਆਰਾ ਸਾਹਿਬ ਵਿਖੇ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਰਹਿੰਦੀ ਹੈ ਕਿ ਆਪਾਂ ਨੂੰ ਚਿੱਤਰਾਂ ਨੂੰ ਬਣਾਉਣ ਦੇ ਲਈ, ਤਾਂ ਉਹਨਾਂ ਦਾ ਕੰਟੈਕਟ ਨੰਬਰ ਤੁਸੀਂ ਲਓ ਜੀ।
ਮੇਰੀ ਮੈਂ ਸੁਭਾਗਾ ਸਮਝਦਾ ਆਪਣੇ ਆਪ ਨੂੰ ਕਿ ਮੇਰੀ ਜ਼ਿੰਦਗੀ ਕਲਾ ਨੂੰ ਲੇਖੇ ਲੱਗੀ ਹੈ ਅਤੇ ਮੈਂ ਅੱਗੇ ਵੀ ਚਾਹਾਂਗਾ ਕਿ ਮੇਰੀ ਜ਼ਿੰਦਗੀ ਕਲਾ ਨੂੰ ਲੇਖੇ ਲੱਗੇ ਅਤੇ ਸਮਾਜ ਦੇ ਵਿੱਚ ਕੰਮਾਂ ਦੇ ਵਿੱਚ ਮੈਂ ਆਪਣੇ ਵੱਲੋਂ ਯੋਗਦਾਨ ਪਾ ਸਕਾਂ। ਅਤੇ ਜੇ ਮੇਰੇ ਨਾਲ ਕੰਟੈਕਟ ਕਰਨਾ ਹੈ ਤਾਂ ਆਮ ਕਰਦੇ ਨੇ, ਮੇਰਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਛਪੰਜਾ ਤਿਹੱਤਰ ਤਿੰਨ ਸੌ ਅਠਾਨਵੇਂ। ਕੋਈ ਵੀ ਗੁਰਮੁਖ ਪਿਆਰਾ ਕੰਟੈਕਟ ਕਰਨਾ, ਕੋਈ ਸਵਾਲ ਹੈ, ਵਿਚਾਰ ਹੈ, ਕੋਈ ਜਦੋਂ ਵੀ ਮਰਜ਼ੀ ਕਰ ਸਕਦਾ। ਅਤੇ ਮੈਂ ਉਹਨਾਂ ਦਾ ਵੀ, ਬੀਬਾ ਜੀ ਦਾ ਅਤੇ ਕਾਕਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਸਾਨੂੰ ਆਇਆਂ ਨੂੰ ਇੰਨਾ ਸਤਿਕਾਰ ਬਖਸ਼ਿਆ, ਮਾਣ ਬਖਸ਼ਿਆ ਅਤੇ ਪਹਿਲਾਂ ਵੀ ਆਪਣੇ ਪਿਤਾ ਤੋਂ ਵੱਧ ਸਾਨੂੰ ਮਾਣ ਦਿੰਦੇ ਆ, ਅਤੇ ਇਸ ਕਰਕੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਨੂੰ ਮੈਂ ਵੀਡੀਓ ਵਿੱਚ ਇੱਕ ਅ, ਦਿਖਾਉਣਾ ਚਾਹੁੰਦਾ ਹਾਂ ਵੀ ਮੇਰੀ ਡਿਊਟੀ ਦੇ ਵਿੱਚ ਫੌਜ ਦੀ ਡਿਊਟੀ ਕੀਤੀ ਸੀ ਤੇ ਉਹ ਆਪਣੇ ਇਤਿਹਾਸਕ ਦਾ ਮੇਨ ਪੱਖ ਸੀ ਤੁਹਾਡੇ ਸਾਹਮਣੇ, ਉਹ ਤਾਂ ਪਹਿਲਾਂ ਪੇਸ਼ ਕੀਤਾ ਸੀ। ਤੇ ਆਹ ਡਿਊਟੀ ਦੌਰਾਨ ਇਹਨਾਂ ਨੇ ਮੇਰੀ ਇੱਕ ਪੁਰਾਣੀ ਫੋਟੋ ਲੈ ਕੇ ਗਏ ਹੋਏ ਸੀ ਤੇ ਉਸ ਨੂੰ ਦੁਬਾਰਾ ਆਪਣੀ ਚਿੱਤਰਕਾਰੀ ਦਾ ਰੂਪ ਦਿੱਤਾ ਹੈ ਤੇ ਜੋ ਕਿ ਬਾਕਮਾਲ ਹੈ ਤੇ ਸਾਨੂੰ ਇਹ ਹਮੇਸ਼ਾ ਯਾਦ ਰਹਿਣਗੇ। ਅਸੀਂ ਭੁੱਲੇ ਤਾਂ ਇਹਨਾਂ ਨੂੰ ਪਹਿਲਾਂ ਵੀ ਕਦੇ ਨਹੀਂ, ਪਰ ਹੁਣ ਹਰ ਰੋਜ਼ ਸਵੇਰ ਸ਼ਾਮ ਇਹਨਾਂ ਨੂੰ ਅਸੀਂ ਦੇਖਿਆ ਕਰਾਂਗੇ ਤਸਵੀਰਾਂ ਨੂੰ, ਤਾਂ ਸਾਨੂੰ ਚਾਚਾ ਜੀ ਦੀ ਯਾਦ ਆਇਆ ਕਰੂਗੀ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।